ਆਪਾਂ ਗੱਲ ਕਰਦੇ ਹਾਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ। ਉਹਨਾਂ ਨੇ 14 ਸਾਲਾਂ ਦਾ ਬਨਵਾਸ ਆਪਣੇ ਜੀਵਨ ਦੇ ਵਿੱਚ ਕੱਟਿਆ, ਜਿੱਥੇ ਅੱਜ ਦੇ ਵਕਤ ਰਾਜ ਸਿੰਘਾਸਨ ਨੂੰ ਪ੍ਰਾਪਤ ਕਰਨ ਦੇ ਲਈ ਇੱਕ ਦੂਜੇ ਦੇ ਉੱਤੇ ਤੋਹਮਤਾਂ ਲਾਈਆਂ ਜਾਂਦੀਆਂ ਨੇ, ਚਿੱਕੜ ਸੁੱਟਿਆ ਜਾਂਦਾ ਹੈ, ਤੇ ਜਿਹੜਾ ਚਿੱਕੜ ਸੁੱਟ ਰਿਹਾ ਹੈ, ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਇਸੇ ਪਾਰਟੀ ਦੇ ਵਿੱਚ ਜਾਣ ਦੇ ਵਿੱਚ ਫਾਇਦਾ, ਉਹ ਛਾਲ ਮਾਰ ਕੇ ਉਧਰ ਹੋ ਜਾਂਦਾ, ਆਪਣਾ ਲਾਭ ਵੇਖਦਾ ਹੈ। ਹੁਣ ਭਗਵਾਨ ਰਾਮਚੰਦਰ ਜੀ ਨੇ 14 ਸਾਲਾਂ ਦਾ ਬਨਵਾਸ ਜਿਹੜਾ ਸੀ ਉਹਨੂੰ ਪ੍ਰਵਾਨ ਕੀਤਾ ਤੇ ਰਾਜ ਮਹਿਲ ਰਾਜ ਤਖਤ ਤਿਆਗ ਦਿੱਤੇ, ਤੇ ਉਸ ਤਿਆਗ ਨੇ ਉਹਨਾਂ ਨੂੰ ਇੱਕ ਦਿਨ ਮਹਾਨ ਬਣਾ ਦਿੱਤਾ। ਜਦੋਂ 14 ਸਾਲਾਂ ਦਾ ਤਪ ਕਰਕੇ, ਬਹੁਤ ਵੱਡਾ ਤਪ ਸੀ, ਜਦੋਂ ਭਗਵਾਨ ਰਾਮਚੰਦਰ ਜੀ 14 ਸਾਲਾਂ ਦਾ ਤਪ ਕਰਕੇ ਵਾਪਸ ਆਏ ਨਾ, ਤੇ ਲੋਕ ਉਹਨਾਂ ਨੂੰ ਪਰਮੇਸ਼ਵਰ ਦੇ ਤੁਲ ਪੂਜਦੇ ਨੇ। ਗੁਰੂ ਨਾਨਕ ਸਾਹਿਬ ਇਹਨਾਂ ਨੇ ਵੀ ਤਪ ਕੀਤਾ। ਤਪ ਤੋਂ ਬਾਅਦ ਵਾਹਿਗੁਰੂ ਜੀ, ਤਪ ਤੋਂ ਬਗੈਰ ਤੁਸੀਂ ਆਪਣੇ ਅੰਦਰ ਨੂੰ ਬਦਲ ਹੀ ਨਹੀਂ ਸਕਦੇ। ਅੱਜ ਵੀ ਇੱਕ ਸਿਧਾਂਤ ਹੈ, ਕਿਸੇ ਚੀਜ਼ ਨੂੰ ਵੀ ਬਦਲਣਾ ਹੋਵੇ, ਉਹਨੂੰ ਅੱਗ ਦੇ ਵਿੱਚ, ਭੱਠੀ ਦੇ ਵਿੱਚ ਪਾ ਕੇ ਉਹਨੂੰ ਸਾੜਨਾ ਹੀ ਪੈਂਦਾ। ਜਦੋਂ ਤੱਕ ਉਹ ਚੀਜ਼ ਸੜੇਗੀ ਨਹੀਂ, ਉਦੋਂ ਤੱਕ ਉਹਦਾ ਨਵਾਂ ਆਕਾਰ ਦਿੱਤਾ ਨਹੀਂ ਜਾ ਸਕਦਾ। ਲੋਹਾਰ ਵੀ ਲੋਹੇ ਨੂੰ ਭੱਠੀ ਦੇ ਵਿੱਚ ਪਾ ਕੇ ਜਦੋਂ ਪੂਰਾ ਤਪ ਦਿੰਦਾ, ਉਹਨੂੰ ਗਰਮ ਕਰਦਾ ਹੈ, ਤੇ ਜਦੋਂ ਉਹ ਲੋਹਾ ਤਪ ਜਾਂਦਾ ਹੈ ਨਾ, ਪੂਰਾ ਪੂਰਾ ਤਪ ਜਾਂਦਾ, ਲੋਹਾਰ ਨੂੰ ਪਤਾ ਹੈ ਹੁਣ ਇਹਦੇ ਤੇ ਚੋਟ ਮਾਰਾਂਗੇ ਇਹਦਾ ਆਕਾਰ ਬਦਲ ਜਾਵੇਗਾ, ਤੇ ਲੋਹਾਰ ਉਹਦੇ ਤੇ ਚੋਟ ਮਾਰਦਾ, ਉਹਦਾ ਆਕਾਰ ਬਦਲ ਦਿੰਦਾ। ਸਾਡੇ ਹਿੰਦੁਸਤਾਨ ਦੇ ਅੰਦਰ ਤਪ ਦੀ ਬੜੀ ਮਹਾਨਤਾ ਹੈ। ਇਹ ਤਪ ਤੇ ਦੂਜਾ ਤਿਆਗ, ਜਿਨ੍ਹਾਂ ਨੇ ਇਸ ਤਪ ਤੇ ਤਿਆਗ ਨੂੰ ਸਮਝ ਲਿਆ ਨਾ, ਉਹਨਾਂ ਦਾ ਜੀਵਨ ਸਫਲ ਹੋ ਗਿਆ। ਮੈਂ ਕੋਸ਼ਿਸ਼ ਕਰਾਂਗਾ ਕਿ ਗੁਰੂ ਨਾਨਕ ਸਾਹਿਬ ਜੀ ਦੇ ਘਰ ਦਾ ਤਿਆਗ, ਜੇ ਬਾਬਾ ਨਾਨਕ ਜੀ ਕਿਸ ਕਿਸ ਤਿਆਗ ਨੂੰ ਕਹਿੰਦੇ ਨੇ, ਉਹ ਆਪ ਜੀ ਦੇ ਨਾਲ ਮੈਂ ਬਿਆਨ ਕਰ ਸਕਾਂ। ਪਹਿਲਾਂ ਬਾਬਾ ਨਾਨਕ ਜੀ ਦੇ ਤਪ ਦੇ ਬਾਰੇ, ਜਿਵੇਂ ਆਪਾਂ ਪਹਿਲਾਂ ਇਹ ਵਿਚਾਰ ਕੀਤੀ ਹੈ ਕਿ ਮਹਾਤਮਾ ਬੁੱਧ ਨੇ ਰਾਜ ਭਾਗ ਛੱਡਿਆ, ਭਰਥਰੀ ਜੋਗੀ ਨੇ ਰਾਜ ਭਾਗ ਛੱਡਿਆ, ਫਿਰ ਭਗਵਾਨ ਰਾਮਚੰਦਰ ਜੀ ਨੇ ਰਾਜ ਭਾਗ ਛੱਡ ਦਿੱਤਾ। ਉਸ ਤੋਂ ਬਾਅਦ ਆਪਾਂ ਬਾਬਾ ਨਾਨਕ ਜੀ ਦੀ ਗੱਲ ਕਰ ਰਹੇ ਹਾਂ। ਬਾਬਾ ਨਾਨਕ ਜੀ ਨੇ ਰਾਜ ਭਾਗ ਛੱਡਿਆ। ਉਹ ਰਾਜ ਭਾਗ ਸੱਚੇ ਸਤਿਗੁਰੂ ਜੀ ਨੂੰ ਮਹਿਸੂਸ ਹੋਇਆ ਕਿ ਨਾ ਮੈਂ ਨੌਕਰੀ ਕਰਨ ਆਇਆ, ਨਾ ਮੱਝਾਂ ਚਾਰਨ ਆਇਆ, ਨਾ ਮੈਂ ਕੋਈ ਲੇਖਾ ਜੋਖਾ ਨਹੀਂ, ਇਹਨਾਂ ਚੀਜ਼ਾਂ ਦੇ ਲਈ ਤੇ ਮੈਂ ਇਸ ਸੰਸਾਰ ਦੇ ਵਿੱਚ ਆਏ ਕੋਈ ਨਹੀਂ। ਸਾਡੇ ਆਉਣ ਦਾ ਮਨੋਰਥ ਕੁਝ ਹੋਰ ਹੈ ਤੇ ਜਿਹੜਾ ਉਹ ਮਨੋਰਥ ਸੀ, ਉਹ ਮਨੋਰਥ ਬੜਾ ਮਹਾਨ ਸੀ। ਤੇ ਦੀਨ ਦਿਆਲ ਸੱਚੇ ਸਤਿਗੁਰੂ, ਦੇਖੋ ਰਸਤਾ ਤਪ ਦਾ ਰਸਤਾ ਕਠਿਨ ਰਸਤਾ ਹੈ। ਜਿਹੜਾ ਤਪ ਦਾ ਰਸਤਾ ਹੈ ਨਾ, ਭਗਤੀ ਦਾ ਮਾਰਗ ਹੈ, ਇਹ ਹਮੇਸ਼ਾ ਕਠਿਨ ਰਸਤਾ ਹੈ ਤੇ ਸਹੀ ਰਸਤਾ ਹੈ। ਅਸੀਂ ਸੌਖਾ ਰਸਤਾ ਚੁਣਦੇ ਹਾਂ, ਉਹ ਸਹੀ ਹੋਵੇ ਨਾ ਹੋਵੇ, ਪਰ ਸਾਨੂੰ ਰਸਤਾ ਸੌਖਾ ਚਾਹੀਦਾ ਹੈ। ਸੌਖੇ ਰਸਤੇ ਦੇ ਉੱਤੇ ਤੁਰਿਆਂ ਕੋਈ ਮਹਾਨ ਨਹੀਂ ਬਣਦਾ। ਜਿਨ੍ਹਾਂ ਮਹਾਨ ਪੁਰਖਾਂ ਦੀਆਂ ਅਸੀਂ ਸਾਖੀਆਂ ਸੁਣਦੇ ਪਏ ਹਾਂ, ਇਹਨਾਂ ਦੇ ਕੋਲ ਜੀਵਨ ਦੇ ਵਿੱਚ ਰਸਤੇ ਸਨ ਕਿ ਤੁਸੀਂ ਮਹਿਲਾਂ ਦੇ ਵਿੱਚ ਰਹਿ ਕੇ ਸੁੱਖ ਮਾਣ ਸਕਦੇ ਹੋ, ਪਰ ਉਹਨਾਂ ਨੇ ਤਿਆਗ ਦਿੱਤਾ। ਉਹਨਾਂ ਨੂੰ ਪਤਾ ਸੀ ਕਿ ਮਹਿਲਾਂ ਦੇ ਸੁੱਖ ਸਾਨੂੰ ਮਹਾਨ ਨਹੀਂ ਬਣਨ ਦੇਣਗੇ। ਗੁਰੂ ਨਾਨਕ ਸਾਹਿਬ ਜੀ ਜੇਕਰ ਇੱਥੋਂ ਤੱਕ ਹੀ ਸੀਮਤ ਰਹਿ ਜਾਂਦੇ ਕਿ ਕੋਈ ਗੱਲ ਨਹੀਂ, ਰਾਏ ਬੁਲਾਰ ਆਪਣਾ ਪੂਰਾ ਸੇਵਕ ਬਣ ਚੁੱਕਾ ਹੈ, ਜ਼ਿਆਦਾ ਨਹੀਂ ਤੇ ਤਲਵੰਡੀ ਦੇ ਅੰਦਰ ਆਪਣਾ ਤੇ ਘਰ ਬਣ ਜਾਵੇਗਾ, ਧਰਮਸ਼ਾਲਾ ਪਾ ਲਵਾਂਗੇ, ਜਿਹੜੇ ਦੋ ਚਾਰ ਬੰਦੇ ਆ ਜਾਣਗੇ ਭਜਨ ਕਰ ਲਿਆ ਕਰਾਂਗੇ, ਠੀਕ ਹੈ, ਬਸ ਸਮਾਂ ਗੁਜ਼ਰ ਜਾਵੇਗਾ, ਕੋਈ ਗੱਲ ਨਹੀਂ। ਰਸਤਾ ਤੇ ਬੜਾ ਸੌਖਾ ਸੀ, ਪਰ ਇਹ ਗਲਤ ਸੀ। ਮਹਾਰਾਜ ਜੀ ਨੇ ਇਸ ਰਸਤੇ ਦੇ ਉੱਤੇ ਟੁਰਨ ਦੀ ਬਜਾਏ ਉਹ ਰਸਤਾ ਚੁਣਿਆ ਜਿਹੜਾ ਤਪ ਦਾ ਰਸਤਾ ਸੀ। ਮਹਾਰਾਜ ਜੀ ਨੇ ਘਰ ਛੱਡ ਦਿੱਤਾ, ਪਰਿਵਾਰ ਛੱਡ ਦਿੱਤਾ, ਭਾਈ ਮਰਦਾਨਾ ਜੀ ਨੂੰ ਨਾਲ ਲਿਆ ਤੇ ਨਾਲ ਲੈ ਕੇ ਜਗਤ ਨੂੰ ਉਧਾਰਨ ਤੁਰ ਗਏ। ਉਦਾਹਰਨ ਜਦੋਂ ਤੁਰੇ ਨੇ, ਮਹਾਰਾਜ ਨੇ ਭਾਈ ਮਰਦਾਨਾ ਜੀ ਨੂੰ ਲਿਆ, ਰਬਾਬ ਲਈ ਹੈ, ਆਪ ਚੱਲੇ ਨੇ, ਪਰ ਸੱਚੇ ਸਤਿਗੁਰੂ ਜੀ ਨੇ ਮਾਇਆ ਆਪਣੇ ਨਾਲ ਨਹੀਂ ਲਈ। ਮਾਇਆ ਬਿਲਕੁਲ ਵੀ ਬਾਬਾ ਨਾਨਕ ਜੀ ਆਪਣੇ ਕੋਲ ਮਾਇਆ ਰੱਖਦੇ ਹੀ ਨਹੀਂ ਸਨ। ਇਹ ਨਹੀਂ ਸੀ ਕਿ ਮਹਾਰਾਜ, ਨਹੀਂ, ਸਤਿਗੁਰੂ ਜੀ ਦੱਸਣਾ ਚਾਹੁੰਦੇ ਸਨ ਕਿ ਭਾਈ ਇਹ ਜ਼ਿੰਦਗੀ ਹੈ, ਜੇ ਜ਼ਿੰਦਗੀ ਦੇ ਅੰਦਰ ਤੁਹਾਨੂੰ ਪਰਮਾਤਮਾ ਦੇ ਉੱਤੇ ਪੂਰਨ ਵਿਸ਼ਵਾਸ ਹੈ ਤੁਸੀਂ ਬਗੈਰ ਮਾਇਆ ਤੋਂ ਵੀ ਟਰੈਵਲ ਕਰ ਸਕਦੇ ਹੋ, ਬਗੈਰ ਮਾਇਆ ਤੋਂ ਵੀ ਤੁਸੀਂ ਜ਼ਿੰਦਗੀ ਬਸਰ ਕਰ ਸਕਦੇ ਹੋ। ਇਹ ਸੱਚੇ ਸਤਿਗੁਰੂ ਜੀ ਨੇ ਆਪਣੇ ਜੀਵਨ ਦੇ ਵਿੱਚ ਬਕਾਇਦਾ ਇਸ ਚੀਜ਼ ਨੂੰ ਲਾਗੂ ਕਰਕੇ ਸਾਨੂੰ ਦੱਸਿਆ ਕਿ ਇਹ ਵੀ ਇੱਕ ਬਹੁਤ ਵੱਡਾ ਤਪ ਹੈ, ਕਿਉਂਕਿ ਕੋਈ ਵੀ ਬੰਦਾ ਜਦੋਂ ਘਰੋਂ ਟੁਰਦਾ ਏ ਤੇ ਸਭ ਤੋਂ ਪਹਿਲਾਂ ਰੱਬ ਦਾ ਨਾਂ ਨਹੀਂ ਲੈਂਦਾ। ਘਰੋਂ ਟੁਰਨ ਲੱਗਿਆਂ ਸਭ ਤੋਂ ਪਹਿਲਾਂ ਬੰਦਾ ਆਪਣੀ ਜੇਬ ਵੇਖਦਾ ਕਿ ਬਟੂਏ 'ਚ ਕਿੰਨੇ ਪੈਸੇ ਨੇ। ਪਰ ਬਾਬਾ ਨਾਨਕ ਜੀ ਆਪਣੀ ਬੋਝੇ ਦੇ ਵੱਲ ਨਹੀਂ ਦੇਖਦੇ, ਦੇਖਦੇ ਕਿਹਦੇ ਵੱਲ ਨੇ? ਨਿਰੰਕਾਰ ਦੇ ਵੱਲ, ਪਰਮਾਤਮਾ ਦੇ ਵੱਲ। ਤੇ ਉਸ ਸਾਈਂ ਦੇ ਆਸਰੇ ਬਾਬਾ ਨਾਨਕ ਜੀ ਟੁਰਦੇ ਨੇ। ਕਿੱਡਾ ਵੱਡਾ ਤਪ ਹੋਵੇਗਾ ਬਾਬਾ ਨਾਨਕ ਜੀ ਦੇ। ਦੇਖੋ, ਸਾਡੇ ਘਰ ਅੰਦਰ ਸਪਸ਼ਟ ਜਿਹੀ ਗੱਲ ਹੈ, ਜੀਵਨ ਹੈ, ਮਾੜਾ ਮੋਟਾ ਘਾਟਾ ਵਾਧਾ ਪੈ ਜਾਵੇ ਤੇ ਬੰਦੇ ਨੂੰ ਕਦੀ ਖੁਸ਼ੀ ਤੇ ਕਦੀ ਗਮ ਦਾ ਸਾਹਮਣਾ ਕਰਨਾ ਪੈਂਦਾ। ਪਰ ਬਾਬਾ ਨਾਨਕ ਜੀ ਬਿਲਕੁਲ ਬੇਪਰਵਾਹ ਨੇ, ਉਸ ਥਾਂ ਦੇ ਉੱਤੇ ਜਾਣਦੇ ਨੇ ਜਿੱਥੇ ਉਹਨਾਂ ਨੂੰ ਲੋਕ ਨਹੀਂ ਜਾਣਦੇ। ਉਹ ਕਿਹੜੀ ਚੀਜ਼ ਹੈ ਜਿਹੜੀ ਬਾਬਾ ਨਾਨਕ ਜੀ ਦੇ ਨਾਲ ਕੰਮ ਕਰ ਰਹੀ ਹੈ? ਉਹ ਸੀ ਬਾਬਾ ਨਾਨਕ ਜੀ ਦਾ ਜੀਵਨ, ਉਹ ਸੀ ਬਾਬਾ ਨਾਨਕ ਜੀ ਦਾ ਕਿਰਦਾਰ, ਉਹ ਸੀ ਬਾਬਾ ਨਾਨਕ ਜੀ ਦੀ ਕਰਨੀ, ਜੋ ਹਮੇਸ਼ਾ ਹੀ ਸੱਚੇ ਸਤਿਗੁਰੂ ਜੀ ਨੇ ਜੋ ਬਚਨ ਆਖੇ ਨੇ ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚ ਕਮਾਇਆ ਗਿਆ। ਤੇ ਉਹ ਕਿਰਦਾਰ, ਉਹ ਜੀਵਨ ਜਦੋਂ ਬਾਬਾ ਨਾਨਕ ਜੀ ਦੇ ਨਾਲ ਟੁਰਦਾ ਗਿਆ ਤੇ ਕੋਢੇ ਰਾਖਸ਼ ਵਰਗੇ ਵੀ ਅੱਗੇ ਹੱਥ ਜੋੜ ਕੇ ਖਲੋਤੇ ਨੇ, ਸੱਜਣ ਠੱਗ ਵਰਗੇ ਵੀ ਬਾਬਾ ਨਾਨਕ ਜੀ ਦੇ ਅੱਗੇ ਝੁਕ ਜਾਂਦੇ ਨੇ ਕਿ ਬਾਬਾ ਨਾਨਕ ਸੱਚਮੁੱਚ ਤੇਰੀ ਕਮਾਈ ਧੰਨ। ਸਿੱਧ ਆਖਣ ਸ਼ੁਭ ਬਚਨ। ਉਹ ਸਿੱਧ ਵੀ ਜਿਨ੍ਹਾਂ ਨੇ ਸਿੱਧੀਆਂ ਆਪਣੇ ਹਾਸਲ ਕੀਤੀਆਂ ਹੋਈਆਂ ਨੇ, ਭਗਤੀ ਦੇ ਰਾਹੀਂ ਸਿੱਧੀਆਂ ਹਾਸਲ, ਉਹ ਵੀ ਕਹਿੰਦੇ ਨੇ ਬਾਬਾ ਨਾਨਕ ਤੇਰੀ ਕਮਾਈ ਧੰਨ ਹੈ। ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਗੱਲ ਕਰੀਏ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀ ਘਾਲਣਾ ਮੇਰੇ ਵਿਚਾਰ ਨੇ, ਬਾਕੀ ਹਰ ਬੰਦੇ ਦੇ ਆਪਣੇ ਖਿਆਲ ਹੋ ਸਕਦੇ ਨੇ, ਮੇਰੇ ਨਿੱਜ ਦੇ ਵਿਚਾਰ ਨੇ, ਇਹਨੂੰ ਕੋਈ ਗੁਰਮਤ ਨਾ ਸਮਝਣਾ ਹੈ, ਮੇਰੇ ਆਪਣੇ ਵਿਚਾਰ ਨੇ ਕਿ ਬੰਦੇ ਨੂੰ ਮਾਇਆ ਇਤਨੀ ਪਰੇਸ਼ਾਨ ਨਹੀਂ ਕਰਦੀ, ਮਾਇਆ ਦਾ ਹੰਕਾਰ ਬੰਦੇ ਨੂੰ ਬਹੁਤਾ ਨਹੀਂ ਪਰੇਸ਼ਾਨ ਕਰਦਾ, ਪਰ ਜਿਹੜਾ ਗਿਆਨ ਦਾ ਹੰਕਾਰ ਹੈ ਨਾ, ਉਹ ਬੰਦੇ ਨੂੰ ਬਹੁਤ ਪਰੇਸ਼ਾਨ ਕਰਦਾ, ਬੜਾ ਤੰਗ ਕਰਦਾ। ਜਿਹੜਾ ਬੰਦੇ ਦੇ ਕੋਲ ਗਿਆਨ ਹੋਵੇ, ਇਲਮ ਹੋਵੇ, ਉਹ ਖਾਸ ਕਰਕੇ ਧਰਮ ਦੀ ਜਾਂ ਕੋਈ ਐਸੀ ਸੋਝੀ ਹੋਵੇ ਜਿਹੜੀ ਦੁਨੀਆ ਤੋਂ ਨਵੇਕਲਾ ਹੀ ਗਿਆਨ ਹੋਵੇ, ਉਹਦਾ ਬੰਦੇ ਨੂੰ ਬੜਾ ਹੰਕਾਰ ਹੁੰਦਾ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਜਿਨ੍ਹਾਂ ਨੇ ਗੁਰਮੁਖੀ ਜਿਹੜੀ ਹੈ ਸਾਡੀ ਝੋਲੀ ਦੇ ਵਿੱਚ ਪਾਈ, ਜੋ ਅਸੀਂ ਪੰਜਾਬੀ ਭਾਸ਼ਾ ਪੜ੍ਹਦੇ ਹਾਂ, ਇਹ ਭਾਸ਼ਾ ਪੜ੍ਹਨ ਦੇ ਵਿੱਚ ਪੰਜਾਬੀ ਹੈ ਤੇ ਜੇ ਇਸ ਨੂੰ ਲਿਖਿਆ ਜਾਵੇ ਤੇ ਇਹ ਪੰਜਾਬੀ ਨਹੀਂ ਕਹਾਉਂਦੀ, ਫਿਰ ਇਹ ਗੁਰਮੁਖੀ ਦੇ ਵਿੱਚ ਬਦਲ ਜਾਂਦੀ ਹੈ। ਫਿਰ ਉਹ ਜਿਹੜੇ ਅੱਖਰ ਅਸੀਂ ਪਾਉਂਦੇ ਹਾਂ ਉਹ ਗੁਰਮੁਖੀ ਕਹਾਉਂਦੇ ਨੇ। ਜੋ ਅਸੀਂ ਬੋਲ ਰਹੇ ਹਾਂ ਇਹ ਪੰਜਾਬੀ ਹੈ, ਪਰ ਇਸੇ ਚੀਜ਼ ਨੂੰ ਜਦੋਂ ਅਸੀਂ ਅੱਖਰਾਂ ਦੀ ਬਣਤਰ ਦੇ ਵਿੱਚ ਲਿਖਾਂਗੇ ਇਹ ਗੁਰਮੁਖੀ ਬਣ ਜਾਵੇਗੀ। ਹੁਣ ਤੁਸੀਂ ਦੇਖੋ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿੱਡੇ ਵਿਦਵਾਨ ਹੋਣਗੇ ਕਿ ਜਿਹੜੇ ਗੁਰਮੁਖੀ ਦੇ ਜਿਹੜੇ 35 ਅੱਖਰ ਨੇ ਸਾਡੀ ਝੋਲੀ ਦੇ ਵਿੱਚ ਪਾ ਰਹੇ ਨੇ। ਉਹਨਾਂ ਦੇ ਕੋਲ ਕਿੱਡੀ ਵਿਦਵਤਾ ਹੋਵੇਗੀ, ਕਿੱਡਾ ਗਿਆਨ ਹੋਵੇਗਾ ਉਹਨਾਂ ਦੇ ਕੋਲ, ਇੱਕ ਭਾਸ਼ਾ ਦੇ ਅੱਖਰਾਂ ਦੇ ਵਿੱਚੋਂ ਅੱਖਰ ਕੱਢ ਕੇ ਉਹਨਾਂ ਨੇ ਸਾਡੀ ਝੋਲੀ ਦੇ ਵਿੱਚ ਪਾਏ। ਪਰ ਕਰ ਕੀ ਰਹੇ ਨੇ? ਸੇਵਾ, ਸੇਵਾ ਕਰ ਰਹੇ ਨੇ। ਬਾਬਾ ਨਾਨਕ ਜੀ ਅੱਧੀ ਰਾਤ ਨੂੰ ਉਠਾ ਲੈਂਦੇ ਨੇ, ਅੱਧੀ ਰਾਤ ਨੂੰ ਉਠਾ ਕੇ ਕਹਿੰਦੇ ਨੇ ਚੱਲ ਲਹਿਣਿਆ, ਆ ਧਰਮਸਾਲ ਦੀਆਂ ਜਿਹੜੀਆਂ ਚਾਦਰਾਂ ਨੇ ਧੋਣ ਵਾਲੀਆਂ ਨੇ। ਭਾਈ ਲਹਿਣਾ ਜੀ ਚੱਲ ਪੈਂਦੇ ਨੇ। ਅੱਧੀ ਰਾਤ ਨੂੰ ਸਿਆਲਾਂ ਦਾ ਵਕਤ ਹੈ, ਰਾਵੀ ਦੇ ਕੰਢੇ ਬੈਠ ਕੇ ਧੋਈ ਜਾ ਰਹੇ ਨੇ, ਧੋਈ ਜਾ ਰਹੇ ਨੇ। ਸਾਰੀਆਂ ਚਾਦਰਾਂ ਨੂੰ ਪੰਡ ਦੇ ਵਿੱਚ ਬੰਨ੍ਹ ਕੇ ਜਦੋਂ ਧਰਮਸ਼ਾਲ ਦੇ ਵਿੱਚ ਲੈ ਆਏ ਤੇ ਹੁਣ ਧਰਮਸ਼ਾਲਾ ਦੇ ਵਿੱਚ ਚਾਦਰਾਂ ਵਿਛਾਉਣੀਆਂ ਸਨ। ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਕਹਿੰਦੇ ਨੇ ਭਾਈ ਲਹਿਣਾ ਜੀ, ਆਹ ਚਾਦਰਾਂ ਤੇ ਅਜੇ ਕੱਲ ਧੋਤੀਆਂ ਸਨ ਤੇ ਰਾਤੀ ਤੁਸੀਂ ਫੇਰ ਪੰਡ ਬੰਨ੍ਹ ਕੇ ਤੇ ਲੈ ਗਏ ਧੋਣ ਦੇ ਲਈ। ਤੇ ਭਾਈ ਲਹਿਣਾ ਜੀ ਦਾ ਜਵਾਬ ਦੇਖੋ ਕਿੱਡਾ ਪਿਆਰਾ ਸੀ। ਉਹਨਾਂ ਨੇ ਆਖਿਆ ਕਿ ਜਿਹੜੀ ਚੀਜ਼ ਮੇਰੇ ਗੁਰੂ ਦੀ ਨਿਗਾਹ ਦੇ ਵਿੱਚ ਮੈਲੀ ਆ ਨਾ, ਮੈਂ ਉਹਨੂੰ ਕਹਿ ਨਹੀਂ ਸਕਦਾ ਕਿ ਇਹ ਸਾਫ਼ ਹੈ, ਇਹ ਮੈਂ ਕੱਲ ਧੋਤੀ ਹੈ। ਭਾਵ ਗੁਰੂ ਦੇ ਅੱਗੇ ਕੋਈ ਅਲਫਾਜ਼ ਨਹੀਂ। ਭਾਵੇਂ ਤੁਸੀਂ ਆਪਣੀ ਕਰਨੀ ਦੇ ਉੱਤੇ 100% ਸਹੀ ਹੋ, ਪਰ ਗੁਰੂ ਨੇ ਕਹਿ ਦਿੱਤਾ ਕਿ ਨਹੀਂ ਅਜੇ ਨਹੀਂ, ਇਹਦਾ ਮਤਲਬ ਅਜੇ ਅੰਦਰ ਕੱਚਾ ਹੈ। ਜਿਹੜੀ ਚੀਜ਼ ਗੁਰੂ, ਹੁਣ ਭਾਈ ਲਹਿਣਾ ਦੇ ਅੰਦਰ ਦੀ ਭਾਵਨਾ ਕਿੱਡੀ ਪਿਆਰੀ ਹੋਵੇਗੀ ਕਿ ਉਹ ਗੁਰੂ ਦੇ ਬਚਨਾਂ ਤੋਂ ਇੱਕ ਇੰਚ ਵੀ ਇੱਧਰ ਨਹੀਂ ਜਾਂਦੇ। ਹੋਵੇ ਕੋਈ ਵਿਦਵਾਨ ਤੇ ਤੁਸੀਂ ਉਸ ਨੂੰ ਆਖੋ ਕਿ ਮੁਰਦਾ ਖਾਣਾ, ਖਾਵੇਗਾ ਮੁਰਦਾ? ਕਦੀ ਨਹੀਂ ਖਾਵੇਗਾ। ਭਾਈ ਲਹਿਣਾ ਜੀ ਸੱਚੇ ਸਤਿਗੁਰੂ ਗੁਰਦੇਵ ਮਹਾਰਾਜ ਕਹਿੰਦੇ ਨੇ ਲਹਿਣਿਆ ਸਾਡੇ ਨਾਲ ਰਹਿਣਾ, ਕਹਿੰਦੇ ਹਾਂਜੀ। ਕਹਿੰਦੇ ਨੇ ਮੁਰਦਾ ਖਾਣਾ ਪਵੇਗਾ।
ਅੱਗੇ ਜਵਾਬ ਦੇਖੋ, ਕਹਿਣ ਲੱਗੇ ਮਹਾਰਾਜ ਤੁਸੀਂ ਹੁਕਮ ਕਰੋ ਕਿ ਇਸ ਨੂੰ ਸਿਰ ਵਾਲੇ ਪਾਸਿਓਂ ਖਾਵਾਂ ਕਿ ਪੈਰਾਂ ਵਾਲੇ ਪਾਸੇ ਖਾਵਾਂ, ਤੁਸੀਂ ਹੁਕਮ ਤੇ ਕਰੋ। ਹੁਣ ਤੁਸੀਂ ਦੇਖੋ ਕਿੰਨਾ ਉਹਨਾਂ ਦਾ ਅੰਦਰ ਬੰਦਗੀ ਕਰਕੇ, ਸੇਵਾ ਕਰਕੇ ਨਿਮਰਤਾ ਦੇ ਵਿੱਚ ਆ ਗਿਆ ਹੋਵੇਗਾ, ਜਿੱਥੇ ਉਹਨਾਂ ਨੂੰ ਸਿਰਫ ਬਾਬਾ ਨਾਨਕ ਜੀ ਦਿਖਾਈ ਦਿੰਦੇ ਨੇ। ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂੰ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੋ ਤਤ ਤੂੰ। ਕਬੀਰ ਮਨ ਨਿਰਮਲ ਪਿਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਪਰਮਾਤਮਾ ਉਹਨਾਂ ਭਲੇ ਪੁਰਖਾਂ ਨੂੰ ਲੱਭਦਾ ਹੈ ਜਿਨ੍ਹਾਂ ਨੇ ਭਗਤੀ ਕੀਤੀ ਹੈ, ਬੰਦਗੀ ਕੀਤੀ ਹੈ, ਤੇ ਇਸ ਭਗਤੀ ਤੇ ਬੰਦਗੀ ਦੇ ਬਦਲੇ ਉਹਨਾਂ ਨੇ ਕੁਝ ਵੀ ਮੰਗਿਆ ਨਹੀਂ। ਉਹ ਹਮੇਸ਼ਾ ਝੁਕ ਕੇ ਰਹੇ। ਆਪ ਨੇੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਵੇਖ। ਸਾਡੇ ਵਰਗੇ ਤੇ ਦੂਸਰਿਆਂ ਦੇ ਔਗਣ ਲੱਭਦੇ ਨੇ ਨਾ, ਪਰ ਜਿਹੜੇ ਬੰਦਗੀ ਕਰਨ ਵਾਲੇ ਨੇ ਉਹ ਕਹਿੰਦੇ ਨੇ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਤੇ ਦੱਸੋ, ਜਿਸ ਬੰਦੇ ਨੇ ਇਹੀ ਕਬੂਲ ਕਰ ਲਿਆ ਕਿ ਅਸੀਂ ਮਾੜੇ ਹਾਂ, ਸਾਰੇ ਝਗੜੇ ਖਤਮ ਨੇ, ਸਾਰੇ ਕਲੇਸ਼ ਖਤਮ ਨੇ। ਅੱਜ ਬੰਦਾ ਮੰਨਣ ਦੇ ਲਈ ਤਿਆਰ ਨਹੀਂ। ਤੁਸੀਂ ਦੇਖੋ, ਬੰਦਾ ਗੁਨਾਹ ਕਰ ਲੈਂਦਾ, ਅਦਾਲਤ ਦੇ ਵਿੱਚ ਜਦੋਂ ਤੱਕ ਸਬੂਤ ਦੇ ਕੇ ਤੇ ਗੱਲ ਪੂਰੀ ਗਵਾਹੀ ਨਿਬੜ ਜਾਵੇ ਤੇ ਜੱਜ ਦਾ ਜਦੋਂ ਤੱਕ ਫੈਸਲਾ ਨਹੀਂ ਆ ਜਾਂਦਾ, ਹਾਲਾਂ ਬੰਦਾ ਗੁਨਾਹਗਾਰ ਹੈ, ਪਰ ਤੁਸੀਂ ਉਹਨੂੰ ਉਦੋਂ ਤੱਕ ਗੁਨਾਹਗਾਰ ਨਹੀਂ ਕਹਿ ਸਕਦੇ ਜਦ ਤੱਕ ਅਦਾਲਤ ਦਾ ਫੈਸਲਾ ਨਾ ਆ ਜਾਵੇ। ਅਦਾਲਤ ਫੈਸਲਾ ਕਰੇਗੀ, ਅਦਾਲਤ ਇਹ ਫੈਸਲਾ ਕਰੇਗੀ ਇਹਨੇ ਗੁਨਾਹ ਕੀਤਾ ਕਿ ਫਿਰ ਉਹ ਗੁਨਾਹਗਾਰ ਹੈ, ਪਹਿਲਾਂ ਗੁਨਾਹਗਾਰ ਨਹੀਂ ਕਹਿ ਸਕਦਾ। ਪਰ ਕਬੀਰ ਸਾਹਿਬ ਕਹਿੰਦੇ ਨੇ ਹਮ ਨਹੀਂ ਚੰਗੇ, ਬੁਰਾ ਨਹੀਂ ਕੋਈ। ਇਹ ਬਾਬਾ ਨਾਨਕ ਜੀ ਦੇ ਬਚਨ ਨੇ, ਕਬੀਰ ਸਾਹਿਬ ਦੇ ਬਚਨ ਨੇ। ਕਬੀਰ ਸਾਹਿਬ ਕਹਿੰਦੇ ਨੇ ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਈ, ਜਿਨ ਐਸਾ ਕਰ ਬੂਝਿਆ ਮੀਤ ਹਮਾਰਾ ਸੋ। ਜਿਹਨੂੰ ਇਹ ਸਮਝ ਲੱਗ ਗਈ ਕਿ ਨਿਮਰਤਾ ਦੇ ਵਿੱਚ ਹੀ ਜੀਵਨ ਦਾ ਪਰਮ ਸੁੱਖ ਹੈ, ਨਿਮਰਤਾ ਦੇ ਵਿੱਚ ਹੀ। ਕਿਉਂ ਗੁਰਬਾਣੀ ਕਹਿੰਦੀ ਹੈ ਕਿ ਧਰ ਤਰਾਜੂ ਤੋਲੀਐ ਨਿਵੇਂ ਸੋ ਗੋਰਾ ਹੋਏ।
ਬਾਬਾ ਨਾਨਕ ਜੀ ਕਹਿ ਰਹੇ ਨੇ ਕਿ ਤੁਸੀਂ ਤਰਾਜੂ ਦੇ ਵਿੱਚ ਤੋਲ ਕੇ ਦੇਖ ਲਓ, ਜਿਹੜੀ ਚੀਜ਼ ਭਾਰੀ ਹੋਵੇਗੀ ਉਹ ਹੇਠਾਂ ਵੱਲ ਨੂੰ ਜਾਵੇਗੀ। ਜਿਨ੍ਹਾਂ ਪਰਮ ਪੁਰਖਾਂ ਦੇ ਅੰਦਰ ਵਾਹਿਗੁਰੂ ਜੀ ਦੇ ਨਾਮ ਦਾ ਰਸ ਵਸਦਾ ਕੇ, ਉਹ ਹਮੇਸ਼ਾ ਨਿਮਰਤਾ ਦੇ ਵਿੱਚ ਟਿਕੇ ਰਹਿੰਦੇ। ਮਹਾਤਮਾ ਬੁੱਧ ਦੇ, ਕਿਉਂਕਿ ਜਿੰਨੇ ਵੀ ਇਹ ਮਹਾਨ ਪੁਰਖ ਨੇ ਜਾਂ ਦੈਵੀ ਆਤਮਾ ਇਸ ਸੰਸਾਰ ਦੇ ਵਿੱਚ ਆਈਆਂ ਨੇ ਨਾ, ਜਿਵੇਂ ਫੁੱਲ ਦੇ ਨਾਲ ਕੰਡੇ ਹੁੰਦੇ ਨੇ, ਇਦਾਂ ਹੀ ਇਹਨਾਂ ਬੰਦਿਆਂ ਦੇ ਵੈਰੀ ਬੜੇ ਹੁੰਦੇ ਨੇ। ਕਿਸੇ ਨੇ ਮਹਾਤਮਾ ਬੁੱਧ ਨੂੰ ਬੈਠਿਆਂ ਭਗਤੀ ਕਰ ਰਹੇ ਸਨ, ਬੈਠੇ ਸਨ, ਤੇ ਮਹਾਤਮਾ ਬੁੱਧ ਦੇ ਉੱਤੇ ਆਣ ਕੇ ਥੁੱਕ ਦਿੱਤਾ। ਹੁਣ ਕਿੱਡੀ ਮਾੜੀ ਹਰਕਤ ਹੈ। ਜਦੋਂ ਉਸਨੇ ਥੁੱਕ ਦਿੱਤਾ, ਮਹਾਤਮਾ ਜੀ ਨੇ ਆਪਣਾ ਕੱਪੜਾ ਲਿਆ, ਮੁਖ ਪੂੰਝਿਆ, ਕੁਝ ਜਵਾਬ ਹੀ ਨਹੀਂ ਦਿੱਤਾ, ਕੋਈ ਰਿਪਲਾਈ ਨਹੀਂ ਦਿੱਤਾ, ਬੈਠੇ ਰਹੇ। ਨੰਦ ਮੇਰੇ ਵਰਗਾ ਬੈਠਾ ਸੀ ਚੇਲਾ ਉਹਨਾਂ ਦਾ, ਉਹ ਕਹਿੰਦੇ ਮਹਾਤਮਾ ਜੀ ਤੁਸੀਂ ਇਜਾਜ਼ਤ ਦਿਓ, ਮੈਂ ਆਹ ਕਰ ਦੂੰ, ਮੈਂ ਉਹ ਕਰ ਦੂੰ। ਮਹਾਤਮਾ ਬੁੱਧ ਜੀ ਕਹਿੰਦੇ ਨੇ ਥੁੱਕਿਆ ਮੇਰੇ ਦੇ ਉੱਤੇ ਹੈ ਤੇ ਤੂੰ ਐਵੇਂ ਗੁੱਸਾ ਕਰ ਰਿਹਾ। ਨਹੀਂ, ਗੁੱਸਾ ਨਹੀਂ ਕਰਨਾ ਮਹਾਤਮਾ ਜੀ, ਟਿਕ ਜਾਓ ਇੱਥੇ। ਟਿਕ ਗਏ। ਹੁਣ ਜਿਸ ਬੰਦੇ ਨੇ ਥੁੱਕਿਆ ਸੀ ਉਹ ਬੰਦਾ ਬੜਾ ਕਾਹਲਾ ਕਿ ਮੈਂ ਮਹਾਤਮਾ ਦੇ ਉੱਤੇ ਥੁੱਕ ਕੇ ਆ ਗਿਆ ਤੇ ਮਹਾਤਮਾ ਨੇ ਮੈਨੂੰ ਜਵਾਬ ਹੀ ਕੋਈ ਨਹੀਂ ਦਿੱਤਾ। ਉਹਨੂੰ ਇਤਨੀ ਆਪਣੀ ਗਲਤੀ ਮਹਿਸੂਸ ਹੋਈ, ਇਤਨੀ ਜ਼ਿਆਦਾ ਗਲਤੀ ਮਹਿਸੂਸ ਹੋਈ, ਉਹ ਮਹਾਤਮਾ ਜੀ ਦੇ ਕੋਲ ਚਲਾ ਗਿਆ ਤੇ ਮਹਾਤਮਾ ਨੂੰ ਕਹਿਣ ਲੱਗਾ, ਮਹਾਤਮਾ ਜੀ, ਜੋ ਕੱਲ ਘਟਨਾ ਘਟਿਤ ਹੋਈ ਮੈਂ ਉਹਦੇ ਲਈ ਬੜਾ ਸ਼ਰਮਿੰਦਾ ਹਾਂ। ਮੇਰੇ ਮਨ ਅੰਦਰ ਆਪ ਜੀ ਦੇ ਲਈ ਨਫ਼ਰਤ ਸੀ, ਉਹ ਨਫ਼ਰਤ ਇਤਨੀ ਵੱਧ ਗਈ ਸੀ ਕਿ ਮੈਂ ਤੁਹਾਨੂੰ ਜ਼ਲੀਲ ਕਰਨ ਦੇ ਲਈ ਤੁਹਾਡੇ ਮੁਖ ਦੇ ਉੱਤੇ ਥੁੱਕ ਦਿੰਦਾ ਹਾਂ, ਮੈਨੂੰ ਖਿਮਾ ਕਰ ਦਿਓ। ਮਹਾਤਮਾ ਬੁੱਧ ਜੀ ਦਾ ਰਿਪਲਾਈ ਜਵਾਬ ਸੁਣਿਓ, ਬੜਾ ਪਿਆਰਾ। ਮਹਾਤਮਾ ਬੁੱਧ ਕਹਿੰਦੇ ਨੇ ਜਿਹੜੀ ਕੱਲ ਦੀ ਘਟਨਾ ਸੀ ਉਹ ਤੇ ਮੈਂ ਕੱਲ ਹੀ ਭੁੱਲ ਗਿਆ ਸੀ, ਕੱਲ ਹੀ ਭੁੱਲ ਗਿਆ ਸੀ। ਸਾਡਾ ਸੁਭਾਅ ਕਿਦਾਂ ਦਾ ਹੈ, ਕੋਈ ਸਾਨੂੰ ਉੱਚਾ ਵੀ ਬੋਲਦੇ ਨਾ ਤੇ ਬੰਦਾ ਕਹਿੰਦਾ ਮੈਂ ਮਰਦੇ ਦਮ ਤੱਕ ਨਹੀਂ ਭੁੱਲਾਂਗਾ। ਫਿਰ ਕਿੱਥੋਂ, ਮੈਂ ਕਹਿੰਦਾ ਕਿੱਥੋਂ ਜੀਵਨ ਦੇ ਵਿੱਚ ਆਨੰਦ ਤੇ ਰਸ ਆਉਣਾ? ਬੰਦੇ ਦਾ ਬਲੱਡ ਪ੍ਰੈਸ਼ਰ ਹੀ ਵਧਣਾ ਹੈ ਨਾ, ਬੀਪੀ ਵਧਣਾ ਹੈ। ਜਦੋਂ ਆਪਾਂ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰਨੀ ਤੇ ਬੰਦੇ ਨੂੰ ਗੁੱਸਾ ਕ੍ਰੋਧ ਆ ਜਾਣਾ ਹੈ। ਇੱਕ ਨਿੱਕੀ ਜੀ ਗੱਲ ਹੈ, ਨਿੱਕੀ ਜੀ ਗੱਲ ਅਸੀਂ ਜ਼ਿੰਦਗੀ ਭਰ ਯਾਦ ਰੱਖੀਏ ਨਹੀਂ, ਯਾਦ ਰੱਖਣਾ ਹੈ ਪਰਮਾਤਮਾ ਦੀਆਂ ਚੰਗਿਆਈਆਂ ਨੂੰ ਯਾਦ ਰੱਖੀਏ।
ਉਸ ਵਾਹਿਗੁਰੂ ਜੀ ਨੇ ਸਾਨੂੰ ਜੀਵਨ ਦਿੱਤਾ ਏ, ਵਾਹਿਗੁਰੂ ਜੀ ਨੇ ਸਾਨੂੰ ਪਦਾਰਥ ਦਿੱਤੇ ਨੇ। ਜੇ ਚੇਤਾ ਹੀ ਰੱਖਣਾ, ਇਹ ਚੇਤਾ ਰੱਖੀਏ, ਇਹ ਭੁੱਲ ਜਾਂਦਾ ਹੈ ਸਾਨੂੰ। ਤੇ ਬੰਦਾ ਕਹਿੰਦਾ ਜੀ ਇਹ ਮਕਾਨ ਮੇਰਾ, ਦੁਕਾਨ ਮੇਰਾ, ਘਰ ਮੇਰਾ, ਧੀ ਮੇਰੀ, ਪੁੱਤਰ ਮੇਰੇ, ਪਰਿਵਾਰ ਮੇਰਾ, ਇਹ ਸਭ ਕੁਝ ਮੇਰਾ ਹੀ ਹੈ। ਜਿਸ ਨੂੰ ਵਾਹਿਗੁਰੂ ਜੀ ਦੀਆਂ ਦਾਤਾਂ ਸਮਝਣੀਆਂ ਸਨ, ਉਹਨਾਂ ਨੂੰ ਆਪਣਾ ਸਮਝੀ ਬੈਠਾ ਹੈ। ਜਿਹੜੀ ਚੀਜ਼ ਭੁਲਾਉਣੀ ਸੀ ਉਸ ਨੂੰ ਯਾਦ ਕਰਕੇ ਬੈਠਾ ਹੈ, ਤੇ ਜਿਹੜੀ ਚੀਜ਼ ਯਾਦ ਕਰਨੀ ਸੀ ਉਹ ਭੁੱਲੀ ਬੈਠੀ ਹੈ, ਉਹ ਪਤਾ ਹੀ ਕੋਈ ਨਹੀਂ। ਇਹ ਸਾਨੂੰ ਪਤਾ ਹੀ ਨਹੀਂ ਹੈ ਕਿ ਸਾਡਾ ਜਨਮ ਕਾਹਦੇ ਵਾਸਤੇ ਹੋਇਆ। ਨਾ ਕ੍ਰੋਧ ਕਰਨ ਵਾਸਤੇ, ਨਾ ਅਹੰਕਾਰ ਕਰਨ ਵਾਸਤੇ, ਨਾ ਕਿਸੇ ਨੂੰ ਅਪਸ਼ਬਦ ਬੋਲਣ ਵਾਸਤੇ। ਅੱਜ ਸਾਡਾ ਇਤਨਾ ਵੀ ਜਿਹੜਾ ਸੰਤੋਖ ਨਹੀਂ ਹੈ ਕਿ ਕੋਈ ਸਾਨੂੰ ਉੱਚੀ ਆਵਾਜ਼ ਦੇ ਵਿੱਚ ਬੋਲ ਦੇਵੇ ਨਾ ਤੇ ਅਸੀਂ ਨਿਮਰਤਾ ਦੇ ਵਿੱਚ ਸੁਣ ਲਈਏ। ਨਹੀਂ, ਕਿਸੇ ਦਾ ਜ਼ੇਰਾ ਨਹੀਂ, ਕੋਈ ਵੀ ਇਨਸਾਨ ਨਹੀਂ। ਪਰ ਬੰਦਗੀ ਕਰਨ ਵਾਲੇ ਇਹ ਘਰ ਦੇ ਵਿੱਚ ਬੈਠ ਕੇ ਨਹੀਂ ਮਹਾਨ ਹੋ ਗਏ ਪਿਆਰਿਓ, ਇਹਨਾਂ ਨੇ ਇਸ ਚੀਜ਼ ਨੂੰ ਬਹੁਤ ਜ਼ਿਆਦਾ ਫੇਸ ਕੀਤਾ ਕਿ ਜਿਹੜੀ ਚੀਜ਼ ਨੂੰ ਜਾਂ ਜਿਹੜੀ ਚੀਜ਼ ਤੋਂ ਅਸੀਂ ਬਹੁਤ ਡਰਦੇ ਹਾਂ, ਅਸੀਂ ਕਹਿੰਦੇ ਹਾਂ ਕੋਈ ਸਾਨੂੰ ਉੱਚਾ ਨਾ ਬੋਲੇ, ਸਾਨੂੰ ਕੋਈ ਮਾੜਾ ਨਾ ਬੋਲੇ, ਸਾਡੀ ਸਾਰੇ ਰਿਸਪੈਕਟ ਕਰਨ। ਪਰ ਬੰਦਗੀ ਕਰਨ ਵਾਲਿਆਂ ਦੇ ਜੀਵਨ ਦੇ ਅੰਦਰ ਐਸੀਆਂ ਐਸੀਆਂ ਘਟਨਾਵਾਂ ਵਰਤੀਆਂ ਨੇ, ਜੇ ਸਾਡੇ ਜੀਵਨ ਦੇ ਵਿੱਚ ਵਰਤ ਜਾਣ, ਮੈਂ ਤੇ ਕਹਿੰਦਾ ਕਿ ਸ਼ਾਇਦ ਸੁੱਤੇ ਪਿਆਂ ਜਾਗ ਹੀ ਨਾ ਖੁੱਲੇ, ਬੰਦੇ ਨੂੰ ਵੈਸੇ ਹੀ ਅਟੈਕ ਆ ਜਾਵੇ ਕਿ। ਪਰ ਬੰਦਗੀ ਕਰਨ ਵਾਲੇ ਬਿਲਕੁਲ ਜੀਵਨ ਦੇ ਵਿੱਚ ਤੇ ਉਹ ਪਤਾ ਹੀ ਕਹਿੰਦੇ ਇਹ ਜਨਮ ਤੁਹਾਰੇ ਲੇਖੇ। ਮਹਾਰਾਜ ਆ ਜਿਹੜਾ ਜਨਮ ਹੈ ਨਾ, ਇਹ ਤੁਹਾਡੇ ਲੇਖੇ ਹੈ, ਤੁਸੀਂ ਕਿੱਧਰ ਤੋਰਨਾ ਹੈ ਇਹ ਤੁਹਾਡੀ ਮਰਜ਼ੀ ਹੈ, ਸਾਡੀ ਮਰਜ਼ੀ ਨਹੀਂ। ਇਸੇ ਕਰਕੇ ਐਸੇ ਬੰਦੇ ਆਪਣੇ ਜੀਵਨ ਦੇ ਵਿੱਚ ਬਹੁਤੇ ਪਰੇਸ਼ਾਨ ਨਹੀਂ ਹੁੰਦੇ। ਉਹ ਆਪਣੇ ਜੀਵਨ ਦੇ ਵਿੱਚ ਆਪਣਾ ਧਿਆਨ ਜਿਹੜਾ ਹੈ ਉਹ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੋੜ ਕੇ ਰੱਖਦੇ ਨੇ। ਮਹਾਰਾਜ ਕਹਿੰਦੇ ਨੇ, ਗੁਣ ਗੋਬਿੰਦ ਗਾਇਓ ਨਕੀ ਜਨਮ ਅਕਾਰਥ ਕੀਨ, ਕਹੋ ਨਾਨਕ ਹਰ ਭਜ ਮਨਾ ਜਹ ਬਿਦ ਜਲ ਕੋ ਮੀਨ। ਜਿਵੇਂ ਮੱਛੀ ਪਾਣੀ ਦੇ ਵਿੱਚ ਰਹਿੰਦੀ ਹੈ ਤੇ ਉਹ ਪਾਣੀ ਦੇ ਨਾਲ ਪ੍ਰੀਤ ਕਦੀ ਨਹੀਂ ਤਿਆਗਦੀ, ਕਿਉਂਕਿ ਉਹਨੂੰ ਪਤਾ ਹੈ ਮੇਰਾ ਜੀਵਨ ਹੀ ਪਾਣੀ। ਇਸੇ ਤਰ੍ਹਾਂ ਸਾਡਾ ਜਿਹੜਾ ਜੀਵਨ ਹੈ ਉਹ ਰੱਬ ਦਾ ਨਾਮ ਹੈ, ਬਾਣੀ ਹੈ।
ਅਰਦਾਸ ਕਰੀਏ ਕਿ ਮਹਾਰਾਜ ਆਪ ਜੀ ਨੇ ਕਿਰਪਾ ਕਰਨੀ, ਵਿਸਰ ਨਹੀਂ ਦਾਤਾਰ, ਆਪਣਾ ਨਾਮ ਦੇਵੋ।